ਢਾਹ ਢਾਹ ਕੇ, ਢਾਹ ਢਾਹ ਕੇ।
ਓਏ, ਹੋਰ ਕੋਈ ਕੰਮ ਨਹੀਂ ਸੀ? ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲ ਲਈ ਵੇ, ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ। ਹਾਂਜੀ, ਗਗਨ ਧਾਲੀਵਾਲ ਸਾਹਿਬ, ਚੇਅਰਮੈਨ ਟਰਸਟ ਫਰੀਦਕੋਟ, ਬਹੁਤ ਸਾਰਾ ਮਾਨ ਔਰ ਭਰਾ ਆਏ ਵੀ ਨੇ, ਸਾਡੇ ਵੱਲੋਂ ਜੀ ਆਇਆਂ। ਮਦੀਨਾ ਸਾਹਿਬ ਨੇ ਬਹੁਤ ਸਾਰਾ ਮਾਣ ਕਰਿਆ, ਸ਼ੁਕਰ। ਜਦੋਂ ਵੀ ਮੌਕਾ ਚਾਹੀਦਾ ਹੋਵੇ, ਕੋਈ ਗੱਲ ਨਹੀਂ, ਦੱਸ ਦੇਣਗੇ। ਚਲੋ ਹਾਜ਼ਰ ਹੈ। ਬੜਾ ਪੁਰਾਣਾ ਗੀਤ, ਬਹੁਤ ਮੋਹ ਮੁਹੱਬਤ ਪਿਆਰ ਅੱਜ ਵੀ ਮਿਲ ਰਿਹਾ ਇਸ ਦੁਕਾਨੇ ਨੂੰ ਲੈ ਕੇ ਹਾਜ਼ਰ।
ਲਾ ਕੇ ਬਹਾਨਾ ਖੜ੍ਹ, ਲਾ ਕੇ ਬਹਾਨਾ ਖੜ੍ਹ ਬੂਹੇ ਚ ਰੋਜ਼ਾਨਾ, ਲਾ ਕੇ ਬਹਾਨਾ ਖੜ੍ਹ ਬੂਹੇ ਚ ਰੋਜ਼ਾਨਾ, ਕੁੱਦਦੀ ਰਹਾਂ ਮੈਂ ਗੁੱਤ ਢਾਹ ਢਾਹ ਕੇ, ਢਾਹ ਢਾਹ ਕੇ। ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ, ਤੈਨੂੰ ਤੱਕਣ ਬਹਾਨੇ ਪਾਣੀ, ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ।
ਆਏ ਆਪਾਂ ਵੀ ਕਬੂਤਰਾਂ ਦਾ ਜੋੜਾ ਲਿਆ ਰੱਖ, ਆਪਾਂ ਵੀ ਕਬੂਤਰਾਂ ਦਾ ਜੋੜਾ ਲਿਆ ਰੱਖ, ਝਾੜੀਏ ਚੁਬਾਰੇ ਚੋਗਾ ਪਾਉਣ ਦੇ ਲਈ, ਪਾਉਣ ਦੇ ਲਈ। ਅਸਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀ ਆਂ ਨਿਭਾਉਣ ਦੇ ਲਈ। ਓਏ ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀ ਸਿਰੇ ਲਾਉਣ ਦੇ ਲਈ।
ਸੁੱਕ ਗਈ ਏ ਵੇਲ, ਤੂੰ ਵੀ ਮੁੱਖ ਲਿਆ ਮੋੜ ਵੇ, ਸਾਡੇ ਦਿਲ ਜਾਨੀਆਂ ਨਾ ਹੁਣ ਤੈਨੂੰ ਲੋੜ ਵੇ। ਸੁੱਕ ਗਈ ਏ ਵੇਲ, ਤੂੰ ਵੀ ਮੁੱਖ ਲਿਆ ਮੋੜ ਵੇ, ਸਾਡੇ ਦਿਲ ਜਾਨੀਆਂ ਨਾ ਹੁਣ ਤੈਨੂੰ ਲੋੜ ਵੇ। ਯਾਦ ਕਰ ਕੀਤੇ ਜਿਹੜੇ ਕੌਲ ਇਕਰਾਰ, ਯਾਦ ਕਰ ਕੀਤੇ ਜਿਹੜੇ ਕੌਲ ਇਕਰਾਰ ਵੇ, ਕਿ ਪਿੱਪਲ ਦੀ ਛਾਂ ਸੌਂਹਾਂ ਖਾ ਖਾ ਕੇ, ਖਾ ਖਾ ਕੇ। ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ, ਤੈਨੂੰ ਤੱਕਣ ਬਹਾਨੇ ਪਾਣੀ, ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ।
ਓ ਇਸ਼ਕ ਦਾ ਬਿੱਲੋ ਜਦੋਂ ਉੱਠਦਾ ਤੂਫਾਨ ਨੀ, ਵੇਖੀਦਾ ਨਹੀਂ ਹੁੰਦਾ ਫਿਰ ਨਫਾ ਨੁਕਸਾਨ। ਆਏ ਇਸ਼ਕ ਦਾ ਬਿੱਲੋ ਜਦੋਂ ਉੱਠਦਾ ਤੂਫਾਨ ਨੀ, ਵੇਖੀਦਾ ਨਹੀਂ ਹੁੰਦਾ ਫਿਰ ਨਫਾ ਨੁਕਸਾਨ। ਹੋਇਆ ਕੀ ਜੇ ਸੁੱਕ ਗਈ ਆ ਫੁੱਲਾਂ ਵਾਲੀ ਵੇਲ, ਹੋਇਆ ਕੀ ਜੇ ਸੁੱਕ ਗਈ ਆ ਫੁੱਲਾਂ ਵਾਲੀ ਵੇਲ, ਫੇਰ ਹਥਿਆਰ ਨਵੀਂ ਲਾਉਣ ਦੇ ਲਈ, ਲਾਉਣ ਦੇ ਲਈ। ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀ ਆਂ ਨਿਭਾਉਣ ਦੇ ਲਈ। ਓਏ ਅਸਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀ ਸਿਰੇ ਲਾਉਣ ਦੇ ਲਈ।
ਇੱਕੋ ਏ ਮੰਜ਼ਿਲ ਸਾਡੀ, ਇੱਕੋ ਸਾਡੇ ਰਾਸਤੇ। ਹੋ ਜਾ ਬਲਵੰਤ ਸੀਨੇ ਮੇਰਾ ਸਦਾ ਵਾਸਤੇ। ਬਸ ਇੱਕ ਆਖਰੀ ਹੈ ਦਿਲ ਦੀ ਤਮੰਨਾ, ਇਹੋ ਬਸ ਆਖਰੀ ਹੈ ਦਿਲ ਦੀ ਤਮੰਨਾ, ਸਾਰੀ ਜ਼ਿੰਦਗੀ ਰੱਖੂੰਗੀ ਸੀਨੇ ਲਾ ਲਾ ਕੇ, ਲਾ ਲਾ ਕੇ। ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ ਵੇ ਤੈਨੂੰ ਤੱਕਣ ਬਹਾਨੇ ਪਾਣੀ, ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ।
ਓਏ ਉਮਰਾਂ ਦੇ ਸਾਥ ਜੇ ਨਿਭਾਉਣੇ ਚਾਹੁੰਦੀ ਤੂੰ ਨੀ, ਅਸੀਂ ਵੀ ਤੇਰੇ ਤੋਂ ਕਦੇ ਵੱਟ ਦੇ ਨਾ ਮੂੰਹ ਨੀ। ਆਏ ਉਮਰਾਂ ਦੇ ਸਾਥ ਜੇ ਨਿਭਾਉਣੇ ਚਾਹੁੰਦੀ ਤੂੰ ਨੀ, ਅਸੀਂ ਵੀ ਤੇਰੇ ਤੋਂ ਕਦੇ ਵੱਟ ਦੇ ਨਾ ਮੂੰਹ ਨੀ। ਸੋਚਦੀ ਕੀ ਸੋਚਾਂ ਪੱਕੀ ਦੱਸ ਦੇ ਤਰੀਕ, ਸੋਚਦੀ ਕੀ ਸੋਚਾਂ ਪੱਕੀ ਦੱਸ ਦੇ ਤਰੀਕ। ਓਏ ਆਵੇ ਅਣਖੀਲਾ ਕਦੋਂ ਵਿਆਹੁਣ ਦੇ ਲਈ, ਵਿਆਹੁਣ ਦੇ ਲਈ। ਅਸਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀ ਆਂ ਨਿਭਾਉਣ ਦੇ ਲਈ।
ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ ਵੇ ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ।
ਓਏ ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੇ ਆਂ, ਤੇਰੇ ਨਾਲ ਲੱਗੇ ਆਂ, ਤੇਰੇ ਨਾਲ ਲੱਗੇ ਆਂ ਨਿਭਾਉਣ ਦੇ ਲਈ। ਹਾਂ।
ਸੱਚੀ ਗੱਲ ਵੇ ਮੂੰਹ ਤੇ ਕਹਿ ਦਈਏ।